ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸ਼ਾਮ ਸਿੰਘ ਜੀ।
ਸ਼ਾਮੀ ਕੀ ਗੱਲ ਹੋਈ ਸੀ ਰਾਤ?
ਰਾਤ ਹਾਕੀ ਮਾਰੀ ਜੀ ਉੱਥੇ ਮੇਰੇ ਖੜੇ ਤੇ।
ਕੌਣ ਕੌਣ ਸੀ ਬੰਦੇ?
ਬੰਦੇ ਇੱਕ ਨੇ ਮਾਰੀ ਹੈ, ਮੈਂ ਦੇਖਿਆ ਨਹੀਂ, ਬਕਾਇਆ ਗਿਰ ਗਿਆ ਬੇਹੋਸ਼ ਹੋ ਕੇ ਜੀ।
ਤੇ ਜਿਹੜੇ ਤੁਹਾਡੇ ਭਰਾ ਦੀ ਡੈਥ ਹੋਈ, ਉਹਦਾ ਕੀ ਨਾਮ ਹੈ?
ਕੇਹਰ ਸਿੰਘ ਜੀ।
ਉਹ ਤੁਹਾਨੂੰ ਬਚਾ ਰਿਹਾ ਸੀ, ਉਸ ਕਰਕੇ ਉਹਨਾਂ ਨੇ ਮਾਰ ਦਿੱਤੇ?
ਹਾਂਜੀ।
ਤੁਹਾਨੂੰ ਉਹ ਮੁੰਡੇ ਮਾਰ ਰਹੇ ਸੀ ਤਾਂ ਤੁਹਾਡਾ ਭਰਾ ਬਚਾ
ਹਾਂ ਹਾਂਜੀ, ਹਾਂ ਹਾਂਜੀ, ਹਾਂ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋ ਗਈ 35 ਕੁ ਸਾਲ ਦੀ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਜਿਹੜਾ ਮੁੰਡੇ ਦੇ ਕਿਰਚਾਂ ਮਾਰੀਆਂ, ਉਹਦਾ ਨਾਂ ਕੇਰ ਸਿੰਘ ਹੈ, ਮੇਰਾ ਭਤੀਜਾ ਜੀ। ਗੱਲ ਐ ਸੀ ਕਿ ਆਪਣੇ ਵਾਲੇ ਮੁੰਡੇ ਲੱਕੜ ਮੰਡੀ ਤੋਂ ਕੰਮ ਕਰਕੇ ਆ ਰਹੇ ਸੀਗੇ ਇਹਨਾਂ ਨੇ ਇੱਥੇ ਮਾਤਾ ਸਤੀਆਂ ਦੇ ਲਾਗੇ ਘੇਰ ਕੇ ਤੇ ਇੱਕ ਮੁੰਡੇ ਦੇ ਡਾਂਗ ਮਾਰੀ ਆ, ਪਤਾ ਨਹੀਂ ਡਾਂਗ ਮਾਰੀ ਜਾਂ ਹਾਕੀ ਮਾਰੀ ਆ ਜੀ।
ਜੀ। ਜੀ।
ਤੇ ਉਹ ਮੁੰਡਾ ਡਿੱਗ ਗਿਆ। ਉਹ ਦੂਜੇ ਨੂੰ ਘਰੋਂ ਸੱਦਣ ਆਇਆ, ਕਹਿੰਦਾ ਆ ਜਾ ਯਾਰ ਵੀ ਉਹਨਾਂ ਨੇ ਡਾਂਗ ਮਾਰਤੀ ਆ। ਜਿੰਨੇ ਨੂੰ ਉਹ ਮੁੰਡਾ ਗਿਆ, ਇਹ ਭੱਜ ਕੇ ਜਿਹਦੇ ਕਿਰਚ ਵੱਜੀ ਆ ਮੁੰਡੇ ਤੇ, ਉਹ ਪਿੱਛੇ ਚਲੇ ਗਿਆ ਉਹਨਾਂ ਮੁੰਡਿਆਂ ਦੇ।
ਜੀ।
ਉਹ ਰੋਕ ਲਏ, ਮੁੰਡਾ ਇੱਕ ਫੜ ਲਿਆ ਉਹਨਾਂ ਚੋਂ, ਦੂਜਿਆਂ ਮੁੰਡਿਆਂ ਨੇ ਆ ਕੇ ਕਿਰਚਾਂ ਮਾਰਤੀਆਂ ਜੀ ਉਹਦੇ।
ਤੇ ਜਿਹੜਾ ਲੜਕਾ ਦੀ ਡੈਥ ਹੋਈ ਹੈ, ਜਿਹਦੀ ਮੌਤ ਹੋਈ ਹੈ, ਵਿਆਹ ਪਿਆ ਸੀ?
ਵਿਆਹਿਆ ਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਆ ਜੀ, ਇੱਕ ਗੁੱਡੀ 2.5 ਕੁ ਸਾਲ ਦੀ ਆ, ਇੱਕ ਹੈਗੀ 6 ਮਹੀਨਿਆਂ ਦੀ ਜੀ।
ਕੀ ਕੰਮ ਕਰਦਾ ਸੀ?
ਦਿਹਾੜੀ ਕਰਦਾ ਜੀ ਲੱਕੜ ਮੰਡੀ 'ਚ।
ਇਸੀ ਮਹੱਲੇ ਦੀਆਂ ਮੁੰਡੇ ਜਿਨ੍ਹਾਂ ਨੇ ਮਾਰੇ?
ਹਾਂਜੀ, ਪੰਮੀ ਦੇ ਮੁੰਡੇ ਆ ਹਾਂਜੀ।
ਜੀ।
ਸਰ, ਇੱਕ ਮਾਮਲਾ ਰਾਤ ਦਾ ਸਾਹਮਣੇ ਆਇਆ, ਕੀ ਮਾਮਲਾ ਹੈ ਸਰ?
ਇਹ ਰਾਤ 10:30 ਵਜੇ ਲੱਕੜ ਮੰਡੀ ਕੋਲੇ ਲੜਾਈ ਹੋਈ ਹੈ ਦੋ ਤਰ੍ਹਾਂ ਦੀ ਆਪਸੀ, ਜਿਹਦੇ 'ਚ ਇੱਕ ਲਵਿਸ਼ ਨਾਂ ਦੇ ਮੁੰਡੇ ਨੇ ਤੇ ਉਹਦੇ ਸਾਥੀਆਂ ਨੇ ਕੇਹਰ ਸਿੰਘ ਨਾਂ ਦੇ ਵਿਅਕਤੀ ਨੂੰ ਛੁਰਾ ਮਾਰਿਆ ਸੀ, ਜਿਸ ਸੰਬੰਧ 'ਚ ਕੇਹਰ ਸਿੰਘ ਦੀ ਪਹਿਲਾਂ ਹਸਪਤਾਲ ਪਹੁੰਚਣ ਤੋਂ ਬਾਅਦ ਅੱਜ ਸਵੇਰੇ 3:45 ਕਰੀਬ ਡੈਥ ਹੋ ਗਈ ਹੈ, ਜਿਸ ਸੰਬੰਧ 'ਚ ਮਰਡਰ ਦਾ ਮੁਕੱਦਮਾ ਦਰਜ ਕਰਕੇ ਲਵਿਸ਼ ਤੇ ਇਹਦੇ ਕੁਝ ਸਾਥੀਆਂ ਨੂੰ ਰਾਉਂਡ ਅਪ ਕੀਤਾ ਗਿਆ, ਜਿਸ ਸੰਬੰਧੀ ਇਨਵੈਸਟੀਗੇਸ਼ਨ ਜਾਰੀ।
ਕਾਰਨ ਕੀ ਸੀ ਸਰ?
ਕਾਰਨ ਇਹਨਾਂ ਦੀ ਆਪਸੀ ਰੰਜਿਸ਼ ਸੀ, ਬੈਠੇ ਬੈਠੇ ਇੱਕਦਮ ਲੜ ਪਿਆ ਆਪਸ 'ਚ।
ਸਰ, ਰਣਜੀਤ ਦੇ ਨਾਲ ਨਾਲ ਕੋਈ ਹੋਰ ਵੀ ਵਿਅਕਤੀ ਜ਼ਖਮੀ ਹੋਏ ਨੇ?
ਨਹੀਂ, ਹਜੇ ਸਿਰਫ ਇੱਕ ਕੇਹਰ ਸਿੰਘ ਹੀ ਹਸਪੀਟਲ ਐਡਮਿਟ ਸੀ ਤੇ ਉਸ ਦੀ ਡੈਥ ਹੋ ਗਈ ਹੈ। ਬਾਕੀ ਬੰਦੇ ਰਾਉਂਡ ਅਪ ਕੀਤੇ ਨੇ ਤੇ ਤਫਤੀਸ਼ ਜਾਰੀ।
ਕੋਈ ਰੰਜਿਸ਼ ਦਾ ਪਤਾ ਲੱਗਿਆ ਕਿਸੇ ਦੀ ਹੈ?
ਇਹ ਇੱਕ ਵਾਰ ਦੋਸ਼ੀਆਂ ਤੋਂ ਜਿਹੜੀ ਡਿਟੇਲਡ ਪੁੱਛਗਿੱਛ ਹੋਵੇਗੀ, ਉਸ ਤੋਂ ਕਲੀਅਰ ਹੋਵੇਗਾ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਹੈ ਸਰ? ਇਹ ਕਿੱਦਾਂ ਸੰਪਰਕ ਵਿੱਚ ਕਿੱਦਾਂ ਰਹੇ?
ਇਹ ਕਲੀਅਰ ਕੀਤਾ ਜਾ ਰਿਹਾ ਜੀ। ਇਹ ਹਜੇ ਦੋਸ਼ੀ ਰਾਉਂਡ ਅਪ ਕੀਤੇ ਗਏ ਨੇ, ਇਹ ਕਲੀਅਰ ਕੀਤਾ ਜਾਵੇ।
ਕਿੰਨੇ ਲੋਕ ਸੀ ਸਰ ਇਹ?
ਕਰੀਬ 4 ਜਾਂ 5 ਵਿਅਕਤੀ ਨੇ, ਹਜੇ ਕਲੀਅਰ ਕੀਤਾ ਜਾ ਰਿਹਾ ਬਾਕੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.